ਪਿਛਲੇ ਪੰਜ ਸਾਲਾਂ ਦੌਰਾਨ ਕਿਹੋ ਜਿਹਾ ਹੋਇਆ?
ਬਈ ਅਕਾਲੀ ਦਲ ਦੀ ਸਰਕਾਰ ਗਏ ਨੂੰ ਸੱਤ ਸਾਲ ਹੋ ਗਏ। ਸੱਤ ਸਾਲ 'ਚ ਜੇ ਸਾਡੇ ਪਿੰਡ ਕੋਈ ਇੱਟ ਨ- ਇੱਟ ਨਵੀਂ ਲੱਗੀ ਹੋਵੇ ਤਾਂ ਅਸੀਂ ਦੇਣਦਾਰ ਹਾਂ ਵੀ ਸਾਡੇ ਪਿੰਡ ਦੇ ਪੈਸੇ ਤਾਂ ਜ਼ਰੂਰ ਸਰਕਾਰ ਛੇ ਲੱਖ ਰੁਪਈਆ ਹਰ ਸਾਲ ਲੈ ਜਾਂਦੀ ਆ ਪੰਚਾਇਤ।
ਜਿਹੜੇ ਵਾਅਦੇ ਕੀਤੇ ਤੇ ਤੁਹਾਡੇ ਨਾਲ ਕੋਈ ਪੂਰਾ ਹੋਇਆ?
ਨਾ ਜੀ, ਕੋਈ ਨਹੀਂ ਹੋਇਆ ਪੂਰਾ, ਹਾਂ ਪੂਰਾ ਨਹੀਂ ਹੋਇਆ ਕੋਈ ਜੀ।
ਕੀ
ਖਾਣਾ ਟਾਈਮ ਸਿਰ ਮਿਲਣਾ ਚਾਹੀਦਾ ਜੀ, ਕਣਕ ਟਾਈਮ ਸਿਰ ਮਿਲਣੀ ਚਾਹੀਦੀ ਹੈ ਤੇ ਸਾਡੇ ਬੱਚਿਆਂ ਨੂੰ ਨੌਕਰੀ, ਰੋਜ਼ਗਾਰ ਕੁਛ ਤਾਂ ਮਿਲਣਾ ਚਾਹੀਦਾ ਕੁਛ ਵੀ।
ਜਿਹੜੇ ਕਹਿਣ ਕਹਿਣਾ ਚਾਹੁੰਦਾ, ਜਾਗੋ ਜਾਗੋ ਉਹ ਲੋਕੋ, ਜਾਗ ਜੋ, ਤੁਹਾਡੀ ਵੋਟ ਦਾ ਕੋਈ ਕੀਮਤ ਨਹੀਂ। ਟੋ ਮਿੰਟੀ ਇਹੀ ਜੋੜੇ ਮਾਜਰਾ ਪਹਿਲਾਂ ਕਾਂਗਰਸ ਚ ਤੀ ਤਾਂ ਹੁਣ ਝਾੜੂ ਚ ਵਗ ਗਿਆ। ਉਹ ਯਾਰ ਇਹ ਕਿੱਥੇ ਜਾਣਗੇ ਇਹ ਲੋਕ, ਮੈਨੂੰ ਇਹ ਨਹੀਂ ਪਤਾ ਲੱਗ ਰਿਹਾ।
ਜੋੜੇ ਮਾਜਰਾ ਮੰਤਰੀ ਬਣਿਆ, ਤੁਸੀਂ ਵੋਟਾਂ ਪਾਈਆਂ ਨੇ, ਇੱਕ ਇੱਕ ਵੋਟ ਪਾਈ ਆ, ਐਮਐਲਏ ਬਣਿਆ।
ਅਸੀਂ ਤਾਂ ਨਹੀਂ ਐਤਕੀ ਪਿੰਡ ਚ ਪਾਉਣ ਦਿੰਦੇ ਭਰਾਵਾ, ਮੈਂ ਖੜਾ ਪਰ ਆਪ ਲਾ ਲਾ ਲੈਣ ਜਿਹੜਾ ਜ਼ੋਰ ਲਾਉਣਾ ਨੇ। ਮੈਂ ਤਾਂ ਕਹਿਣਾ ਚੱਲ ਕਾਹਨੂੰ ਮੈਂ ਬੋਲਣਾ, ਲੈ ਮੈਂ ਮੈਂ ਪਵਾ ਕੇ ਦਿਖਾਉਣਾ ਪਿੰਡ 'ਚ। ਅਸੀਂ ਤਾਂ ਨਹੀਂ ਪੱਥਰ ਜੇ ਧਰਦੇ ਨੇ ਇਹ, ਅਸੀਂ ਬੋਲੋ ਵੀ ਪਿੰਡ ਦੇ ਹੋ ਤੁਸੀਂ, ਲੱਗਣ ਦੇ ਦੋਗੇ?
ਕਦੇ ਜੋੜੇ
ਨਹੀਂ ਲੱਗਣ ਦਿੰਦੇ, ਨਹੀਂ ਲੱਗਣ ਦਿੰਦੇ, ਅਸੀਂ ਢਾਹਾਂਗੇ ਯਾਰ।
ਮੇਰੀ ਸੁਣੋ, ਚੇਤਨ ਸਿੰਘ ਜੋੜੇ ਨੂੰ ਵੋਟ ਕਿਸ ਕਿਹਨੂੰ ਪਾਉਂਗੇ?
ਅਸੀਂ ਤਾਂ ਜਿਹੜਾ ਸਾਡੇ ਦੇਸ਼ ਦਾ ਭਲਾ ਕਰੂ ਅਸੀਂ ਤਾਂ ਉਹਨੂੰ ਪਾਵਾਂਗੇ ਭਾਈ।
ਇਹ ਮਿਲਿਆ ਨਹੀਂ।
ਮਿਲਿਆ ਨਹੀਂ ਗਾ। ਫਿਰ ਵੋਟ ਹੁਣ ਤੁਸੀਂ ਵੋਟ ਪਾਉਣੀ ਆ,
ਵੋਟ ਤਾਂ ਅਸੀਂ ਸ- ਪਾ ਦਾਂਗੇ ਜਿੱਧਰ ਸਾਡਾ ਕੋਈ ਫਾਇਦਾ।
ਕਿਹਨੂੰ ਪਾਓ ਕਿਹਨੂੰ ਪਾਉਂਗੇ?
ਹਾਂ, ਵੋਟ ਤਾਂ ਅਸੀਂ ਹਰ ਸਾਲ ਸਰਜੀਤ ਨੂੰ ਪਾਉਂਦੇ ਹਾਂ।
ਤੇ ਦੋ ਤੇ ਅੱਡੇ ਅੱਡੇ ਹੋ ਗਏ। ਕਦੇ ਜਨਮ ਪੱਤਰੀ ਲਿਆਓ, ਅਨਪੜ੍ਹ ਜਨਮ ਪੱਤਰੀ ਕਿੱਥੋਂ ਲਿਆਉਣਾ, ਕਿੱਥੋਂ ਲਿਆਉਣਾ ਮੈਨੂੰ ਅੱਜ ਜੀ?
ਕੌਣ ਕਹਿੰਦਾ?
ਆ ਕਿਹੜੇ ਫਿਰਦੇ ਨੇ ਫਾਰਮ ਭਰਾਉਂਦੇ, ਜਨਮ ਪੱਤਰੀ ਲਿਆਓ, ਜਨਮ ਪੱਤਰੀ ਕਿੱਥੋਂ ਲਿਆਈਏ? ਅੱਗੇ ਕਿਹੜੀਆਂ ਜਨਮ ਜੇ ਬੜੇ ਬਕਾਹਾਂ ਚੁਗਲਾ ਨਰਮੇ ਚੁਗਲਾ।
ਕਿਹਨੂੰ ਨਹੀਂ?
ਹੁਣ ਜਨਮ ਹੈ ਬੁੜੀਆਂ ਹੋ ਗਈਆਂ, ਪੈਨਸ਼ਨ ਹੁਣ ਤੱਕ ਨਹੀਂ ਲੱਗੀ ਨਾ, ਕਿੱਥੇ ਲੱਗੀ ਆ?
ਜਦੋਂ ਵੋਟ ਜਦੋਂ ਵੋਟ ਮੰਗਣ ਆਉਂਦੇ ਨੇ ਤੁਸੀਂ ਲੱਗੀ ਨਹੀਂ ਤੇ ਪਿੰਡਾਂ ਦੇ ਵਿੱਚ ਹੋਇਆ।
ਸਾਡੇ ਪਿੰਡ 'ਚ ਤਾਂ ਤੁਹਾਡੇ ਸਾਹਮਣੇ ਦੇਖਦਾ, ਸਰਕਾਰ ਵੱਲੋਂ ਕੋਈ ਵੱਡੀ ਮਦਦ ਨਹੀਂ।
ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ, ਲੋਕ ਸਭਾ ਚੋਣਾਂ ਨੇ, ਜਿੱਥੋਂ ਕਿ ਸਾਰੀਆਂ ਪਾਰਟੀਆਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਆ ਜਿਹੜਾ ਉਹ ਜਿੱਤਣ ਦੇ ਲਈ ਲਗਾਇਆ ਜਾ ਰਿਹਾ। ਪਿੰਡਾਂ ਦੇ ਵਿੱਚ ਵੋਟਾਂ ਮੰਗੀਆਂ ਜਾ ਰਹੀਆਂ ਨੇ ਉਮੀਦਵਾਰਾਂ ਵੱਲੋਂ, ਪਰ ਪਿੰਡ ਰਖੜਾ ਦੀ ਗੱਲ ਕਰਾਂਗੇ, ਪਿੰਡਾਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ। ਪਿਛਲੇ ਜਿਹੜੇ ਉਮੀਦਵਾਰ ਸੀ ਉਹਨਾਂ ਨੇ ਪੰਜ ਸਾਲਾਂ ਦੇ ਵਿੱਚ ਪਿੰਡਾਂ ਦਾ ਕੀ ਕੀਤਾ, ਜਾਂ ਲੋਕ ਨੇ ਜਿਹੜੇ ਵਿਚਾਰੇ ਉਸੇ ਤਰ੍ਹਾਂ ਭੜਕਦੇ ਫਿਰਦੇ ਨੇ, ਚੋਣ ਪ੍ਰਚਾਰ ਸੁਣ ਜਾਂਦੇ ਨੇ ਪਰ ਵੋਟ ਆਪਦੀ ਪਾ ਦਿੰਦੇ ਨੇ, ਪਰ ਮੁੜ ਕੇ ਇਹਨਾਂ ਦੇ ਕੋਲ ਨਹੀਂ ਆਉਂਦੇ। ਇਸ ਪਿੰਡ ਦੇ ਵਿੱਚ ਗੱਲਬਾਤ ਕਰਾਂਗੇ। ਦੋ ਸਰਪੰਚ ਨੇ ਮੌਕੇ ਤੇ ਖੜੇ ਨੇ, ਦੋਨੋਂ ਸਾਬਕਾ ਸਰਪੰਚ ਨੇ, ਉਹਨਾਂ ਦੇ ਨਾਲ ਪਹਿਲਾਂ ਅਸੀਂ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਪਿੰਡ ਦਾ ਵਿਕਾਸ ਪਿਛਲੇ ਪੰਜ ਸਾਲਾਂ ਦੌਰਾਨ ਕਿਹੋ ਜਿਹਾ ਹੋਇਆ?
ਬਈ ਅਕਾਲੀ ਦਲ ਦੀ ਸਰਕਾਰ ਗਏ ਨੂੰ ਸੱਤ ਸਾਲ ਹੋ ਗਏ। ਸੱਤ ਸਾਲ 'ਚ ਜੇ ਸਾਡੇ ਪਿੰਡ ਕੋਈ ਇੱਟ ਨ- ਇੱਟ ਨਵੀਂ ਲੱਗੀ ਹੋਵੇ ਤਾਂ ਅਸੀਂ ਦੇਣਦਾਰ ਹਾਂ ਵੀ ਸਾਡੇ ਪਿੰਡ ਦੇ ਪੈਸੇ ਤਾਂ ਜ਼ਰੂਰ ਸਰਕਾਰ ਛੇ ਲੱਖ ਰੁਪਈਆ ਹਰ ਸਾਲ ਲੈ ਜਾਂਦੀ ਆ ਪੰਚਾਇਤ ਫੰਡ ਚੋਂ, ਪਰ ਸਾਡੇ ਪਿੰਡ ਨੂੰ ਇੱਕ ਰੁਪਈਆ ਨਾ ਰਜਿੰਦਰ ਸਿੰਘ ਨੇ ਪਹਿਲਾਂ ਗ੍ਰਾਂਟ ਦਿੱਤੀ। ਹੁਣ ਵਾਲੇ ਐਮਐਲਏ ਸਾਹਿਬ ਇੱਥੇ ਕਹਿ ਗਏ ਵੀ ਮੈਂ ਤੀਹ ਲੱਖ ਰੁਪਈਆ ਦਿੱਤਾ, ਪਰ ਮੈਨੂੰ ਨਹੀਂ ਲੱਗਦਾ। ਸਰਪੰਚ ਨਾਲ ਮੈਂ ਗੱਲ ਕੀਤੀ, ਚਾਰ ਲੱਖ ਰੁਪਈਆ ਜ਼ਰੂਰ ਇਹਨਾਂ ਨੇ ਦਿੱਤਾ। ਬਾਕੀ ਸੈਂਟਰ ਸਰਕਾਰ ਦੇ ਇਹਨਾਂ ਦੇ ਪੈਸੇ ਨੇ, ਵਿੱਤ ਕਮਿਸ਼ਨ ਦੇ ਪੈਸੇ ਆਏ ਨੇ, ਉਹ ਵੀ ਇਹ ਕਹੀ ਜਾਂਦੇ ਨੇ ਸਾਡੇ ਪਏ ਨੇ। ਇੱਕ ਹੋਰ ਗੱਲ ਆ, ਸਾਡੇ ਮੌਜੂਦਾ ਸਰਪੰਚ ਇੱਧਰ ਨਵੇਂ ਰਖੜੇ ਦੇ ਨੇ ਆਪਣੀ ਗ- ਸੜਕ ਬਣਾਈ ਬਹੁਤ ਵੱਡੀ ਸੀਵਰੇਜ ਪਾ ਕੇ।
ਉਹਨੂੰ ਇਹ ਹੁਕਮ ਨਹੀਂ ਹੋਇਆ ਵੀ ਸਰਪੰਚ ਦਾ ਨੀਂਹ ਪੱਥਰ ਤੇ ਵੀ ਨਾਂ ਲਿਖਿਆ ਜਾਵੇ। ਉਹ ਵੀ ਕ੍ਰੈਡਿਟ ਸਰਕਾਰ ਲੈਣਾ ਚਾਹੁੰਦੀ ਸੀ ਜਿਹੜੀ ਸੈਂਟਰ ਦੇ ਪੈਸਿਆਂ ਦੀ ਆ।
ਬਿਲਕੁਲ, ਇਹੀ ਜਿਹਾ ਜਿਹੜਾ ਸਿਸਟਮ ਤੁਹਾਨੂੰ ਪਹਿਲੀ ਵਾਰ ਵੇਖਣ ਨੂੰ ਮਿਲਿਆ ਪਿੰਡਾਂ ਦੇ ਵਿੱਚ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਅਜਿਹਾ ਕੰਮ ਹੁੰਦਾ ਸੀ?
ਬਾਈ ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਕਣਕ ਲੋਕਾਂ ਦੀ ਰੋਗੀ, ਤਿੰਨ ਤਿੰਨ ਮਹੀਨੇ ਹੋ ਗਏ ਕਣਕ ਨਹੀਂ ਮਿਲੀ ਵਿਚਾਰਿਆਂ ਨੂੰ, ਕਣਕ ਮੁੱਲ ਲੈਣੀ ਪੈ ਗਈ। ਨਹੀਂ ਅੱਜ ਤੱਕ ਸਾਡੇ ਪਿੰਡ 'ਚ ਪੰਜ ਸੌ ਦੇ ਨੇੜੇ ਕਾਰਡ, ਨੀਲਾ ਕਾਰਡ ਬਣਿਆ, ਰਖੜਾ ਸਾਹਿਬ ਨੇ ਬਣਾ ਕੇ ਦਿੱਤਾ ਸੀ। ਤੇ ਕੱਲੇ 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 ਬੰਦੇ ਨੂੰ ਕਈ ਕਈ ਦੋ ਦੋ ਢਾਈ ਢਾਈ ਕੁਆਂਟਲ ਕਣਕ ਆਉਂਦੀ ਸੀਗੀ। ਨਾ ਕਣਕ ਸਾਡੇ ਮਿਲਦੀ ਆ, ਨਾ ਪੈਨਸ਼ਨ ਮਿਲਦੀ ਆ, ਨਾ ਸਾਡੇ ਪਿੰਡ ਕੋਈ ਰੋਜ਼ਗਾਰ ਮਿਲਿਆ। ਸਾਡਾ ਸ਼ੂਗਰ ਮਿੱਲੇ ਖੜਾ, ਉਹਨੂੰ ਇਹ ਚਲਾ ਦੇਣ। ਸਾਡੇ ਬੱਚੇ ਕਿਤੇ ਬਾਹਰ ਟੱਕਰਾਂ ਮਾਰਦੇ ਫਿਰਦੇ ਨੇ, ਉਰੇ ਕੰਮ ਕਰ ਲੈਣ ਵਿਚਾਰੇ।
ਬਹੁਤ ਵੱਡੀ ਗੱਲ ਆ ਜਿਹੜੀ ਆਖੀ ਗਈ ਆ ਸਰਪੰਚ ਇੰਦਰਜੀਤ ਸਿੰਘ ਵੱਲੋਂ। ਕਹਿੰਦੇ ਸ਼ੂਗਰ ਮਿਲ ਰਖੜਾ, ਸ਼ੂਗਰ ਮਿਲ ਰਖੜਾ ਕਹਿੰਦੇ ਕਈ ਸਾਲਾਂ ਤੋਂ ਬੰਦ ਆ, ਜਿਸ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੌਕਰੀਆਂ ਕਰਦੇ ਸੀ, ਰੁਜ਼ਗਾਰ ਸੀ ਇਸ ਸ਼ੂਗਰ ਮਿਲ ਦੇ ਵਿੱਚ। ਕਿਸ ਤਰ੍ਹਾਂ ਦੇਖਦੇ ਹੋ ਇਸ ਸਰਕਾਰ ਨੂੰ ਅਠਾਈ ਮਹੀਨੇ ਹੋ ਚੱਲੇ ਨੇ, ਜਿਹੜੇ ਵਾਅਦੇ ਕੀਤੇ ਤੇ ਤੁਹਾਡੇ ਨਾਲ ਕੋਈ ਪੂਰਾ ਹੋਇਆ?
ਨਾ ਜੀ, ਕੋਈ ਨਹੀਂ ਹੋਇਆ ਪੂਰਾ, ਹਾਂ ਪੂਰਾ ਨਹੀਂ ਹੋਇਆ ਕੋਈ ਜੀ।
ਹੂੰ ਕੀ ਮੰਗਾਂ ਤੀਆਂ ਤੁਹਾਡੀਆਂ ਸਰਕਾਰ?
ਮੰਗਾਂ ਤਾਂ ਸਾਰੀਆਂ ਦੀ ਜੀ ਇਹੀ ਕਹਿੰਦੇ ਵੀ ਸਾਨੂੰ ਪਲਾਟ ਮਿਲਣੇ ਚਾਹੀਦੇ ਨੇ, ਵੀ ਸਾਰਾ ਕੰਮ ਸਾਡੇ ਪੂਰੇ ਹੋਣੇ ਚਾਹੀਦੇ ਨੇ।
ਹੂੰ ਹੂੰ
ਹਾਂ।
ਸਾਨੂੰ ਰਾਸ਼ਨ ਟਾਈਮ ਸਿਰ ਮਿਲਣਾ ਚਾਹੀਦਾ ਜੀ, ਕਣਕ ਟਾਈਮ ਸਿਰ ਮਿਲਣੀ ਚਾਹੀਦੀ ਹੈ ਤੇ ਸਾਡੇ ਬੱਚਿਆਂ ਨੂੰ ਨੌਕਰੀ ਰੋਜ਼ਗਾਰ ਕੁਛ ਤਾਂ ਮਿਲਣਾ ਚਾਹੀਦਾ, ਕੁਛ ਵੀ ਨਹੀਂ ਹੈ।
ਕੀ ਵਾਅਦੇ ਕੀਤੇ ਤੇ ਤੁਹਾਡੇ ਨਾਲ ਇਸ ਸਰਕਾਰ ਨੇ?
ਵਾਅਦੇ ਕੀਤੇ ਸੀਗੇ ਜੀ ਵੀ ਇੱਕ ਇੱਕ ਘਰ ਦੀ ਔਰਤ ਨੂੰ ਹਜ਼ਾਰ ਹਜ਼ਾਰ ਰੁਪਇਆ ਮਿਲੂਗਾ ਜੀ, ਉਹ ਵੀ ਨਹੀਂ ਮਿਲਿਆ ਹੈਗਾ।
ਨੌਕਰੀਆਂ ਲਵਾਵਾਂਗੇ, ਨੌਕਰੀਆਂ ਲਵਾਵਾਂਗੇ, ਆਹ ਕਰਾਂਗੇ, ਕਰਿਆ ਕੁਛ ਨਹੀਂ।
ਸੜਕਾਂ ਪੱਕੀਆਂ ਹੋਣਗੀਆਂ, ਸੀਵਰੇਜ ਪੈਣਗੇ, ਉਹ ਵੀ ਨਹੀਂ ਹੋਏ ਜੀ। ਕੁਛ ਵੀ ਨਹੀਂ, ਜਾਣੀ ਕਿ ਉਹਨਾਂ ਨੇ ਘਰ ਘਰ ਰਾਸ਼ਨ ਜਾਊਗਾ, ਘਰ ਘਰ ਕੀ।
ਹੁਣ ਇੱਕ ਜੂਨ ਨੂੰ ਤੁਸੀਂ ਵੋਟ ਦਾ ਇਸਤੇਮਾਲ ਕਰਨਾ, ਤੁਹਾਡਾ ਵਾਅਦਾ ਪੂਰਾ ਨਹੀਂ ਕੀਤਾ ਗਿਆ, ਹੁਣ ਕਿਸ ਤਰ੍ਹਾਂ ਦੇਖਦੇ ਹੋ?
ਹੁਣ ਦੇਖਦੇ ਹਾਂ ਜੀ, ਜੋ ਸਾਡੇ ਨਾਲ ਜਿਹੜੇ ਜਿਹੜੇ ਸਾਡੇ ਪਿੰਡ ਨਾਲ ਆ ਕੇ ਖੜੂਗਾ ਜੀ, ਸਾਡੇ ਪਿੰਡ ਦੇ ਬੱਚਿਆਂ ਦਾ ਰੋਜ਼ਗਾਰ, ਉਹਨਾਂ ਨੂੰ ਨੌਕਰੀਆਂ ਦਊਗਾ ਜੀ, ਉਹਦੇ ਨਾਲ ਅਸੀਂ ਖੜਾਂਗੇ, ਨਹੀਂ ਅਸੀਂ ਵੋਟ ਨਹੀਂ ਕਿਸੇ ਨੂੰ ਪਾਣੀ ਜੀ।
ਇੱਕ ਤਰੀਕ ਨੂੰ ਵੋਟ ਫਿਰ ਕਿਹੜੀ ਪਾਰਟੀ ਨੂੰ ਦੇਣ ਜਾ ਰਹੇ ਹੋ? ਕਿਸ ਤਰ੍ਹਾਂ ਦੇਖਦੇ ਹੋ ਜਿਹਨੇ ਸਭ ਤੋਂ ਵੱਧ ਵਿਕਾਸ ਕਿਹੜੀ ਪਾਰਟੀ ਨੇ ਕੀਤੇ ਨੇ?
ਵਿਕਾਸ ਤਾਂ ਜੀ ਬਾਦਲ ਸਰਕਾਰ ਨੇ ਹੀ ਕੀਤਾ ਜੀ ਵਿਕਾਸ ਤਾਂ ਸਾਡੇ ਪਿੰਡ ਦਾ, ਬੱਚਿਆਂ ਨੂੰ ਖੇਡਾਂ, ਬੱਚਿਆਂ ਨੂੰ ਖਾਣਾ, ਸਕੂਲਾਂ 'ਚ ਸਕੂਲ ਵਧੀਆ ਬਣਾਤੇ ਜੀ, ਸੜਕਾਂ ਜਿਹੜੀਆਂ ਵੀਹ ਸਾਲ ਤੋਂ ਸੜਕ ਨਹੀਂ ਬਣੀ ਸੀ ਉਹਨਾਂ 'ਚ ਵਧੀਆ ਲੋਕੇਟ ਲਵਾਤੀ ਜੀ।
ਪਰ ਇਸ ਸਰਕਾਰ ਨੇ ਨਹੀਂ ਕੁਝ ਕੀਤਾ। ਬਿਲਕੁਲ ਕਹਿੰਦੇ ਇਸ ਸਰਕਾਰ ਨੇ ਕੁਝ ਨਹੀਂ ਕੀਤਾ। ਕਿਸ ਤਰ੍ਹਾਂ ਦੇਖਦੇ ਹੋ ਕਿ ਮੰਗਾਂ ਦੀਆਂ ਤੁਹਾਡੀਆਂ ਅਠਾਈ ਮਹੀਨੇ ਹੋ ਚੱਲੇ ਨੇ ਇਸ ਸਰਕਾਰ ਨੂੰ, ਕੀ ਤੁਹਾਡੇ ਵਾਅਦੇ ਪੂਰੇ ਕੀਤੇ ਨੇ? ਤੁਸੀਂ ਵੋਟਾਂ ਹੀ ਪਾਈਆਂ ਸੀ।
ਅਸੀਂ ਤਾਂ ਵੋਟ ਹੁਣ ਤੱਕ ਪਾਉਂਦੇ ਆਏ ਆ, ਪੰਜਾਹ ਸਾਲ ਦੀ ਉਮਰ ਹੋ ਗਈ ਬਈ, ਪਰ ਮੈਨੂੰ ਇੰਨਾ ਕੁ ਪਤਾ ਅੱਜ ਜਿਹੜਾ ਪੰਜਾਬ ਦਾ ਇਨਸਾਨ ਆ, ਮੈਂ ਇਹਨਾਂ ਨੂੰ ਇਹ ਗੱਲ ਕਹਿਣ ਕਹਿਣਾ ਚਾਹੁੰਦਾ, ਜਾਗੋ ਜਾਗੋ ਉਹ ਲੋਕੋ ਜਾਗ ਜੋ, ਤੁਹਾਡੀ ਵੋਟ ਦਾ ਕੋਈ ਕੀਮਤ ਨਹੀਂ। ਅੱਜ ਤਿੰਨ ਤਿੰਨ ਹਜ਼ਾਰ ਪਚੱਤਰ ਕਰੋੜ ਰੁਪਈਆ ਇਹ ਪੰਜਾਬ ਦੇ ਉੱਤੇ ਕਰਜ਼ਾ ਹੈ।
ਅੱਜ ਜਿਹੜੇ ਜਿਹੜੇ ਮੇਰੇ ਘਰੇ ਬੱਚੇ ਨੇ ਚਾਰ ਨੇ, ਫਰਜ਼ ਕਰ ਲਓ, ਅੱਜ ਚਾਰ ਲੱਖ ਦੇ ਅਸੀਂ ਕਰਜ਼ਾਈਆਂ ਘਰੇ ਬੈਠੇ ਕਰਤੇ ਸਰਕਾਰਾਂ ਨੇ। ਆਏ ਪੰਜ ਸਾਲ ਵੋਟ ਲੈਣ ਆ ਜਾਂਦੇ ਨੇ, ਯਾਰ ਕਮਾਲ ਕਰਤਾ। ਸਾਨੂੰ ਕਣਕ ਵੰਡਤੀ ਉਹ ਵੀ ਨਹੀਂ ਮਿਲਦੀ, ਹੈਂ, ਕਿਸੇ ਦਵਾਈ ਲੈਣ ਵਗ ਜਾ ਉਹ ਵੀ ਨਹੀਂ ਮਿਲਦੀ। ਇਹ ਪਾਰਟੀਆਂ ਵੰਡਦੇ ਨੇ ਮਿੰਟੋ ਮਿੰਟੀ। ਇਹੀ ਜੋੜੇ ਮਾਜਰਾ ਪਹਿਲਾਂ ਕਾਂਗਰਸ 'ਚ ਤੀ ਤਾਂ ਹੁਣ ਝਾੜੂ 'ਚ ਵਗ ਗਿਆ। ਉਹ ਯਾਰ ਇਹ ਕਿੱਥੇ ਜਾਣਗੇ ਇਹ ਲੋਕ, ਮੈਨੂੰ ਇਹ ਨਹੀਂ ਪਤਾ ਲੱਗ ਰਿਹਾ।
ਜੋੜੇ ਮਾਜਰਾ ਮੰਤਰੀ ਬਣਿਆ, ਤੁਸੀਂ ਵੋਟਾਂ ਪਾਈਆਂ ਨੇ, ਇੱਕ ਇੱਕ ਵੋਟ ਪਾਈ ਆ, ਐਮਐਲਏ ਬਣਿਆ।
ਅਸੀਂ ਤਾਂ ਨਹੀਂ ਐਤਕੀ ਪਿੰਡ 'ਚ ਪਾਉਣ ਦਿੰਦੇ ਭਰਾਵਾ, ਮੈਂ ਖੜਾ ਪਰ ਆਪ ਲਾ ਲਾ ਲੈਣ ਜਿਹੜਾ ਜ਼ੋਰ ਲਾਉਣਾ ਨੇ। ਮੈਂ ਤਾਂ ਕਹਿਣਾ ਚੱਲ ਕਾਹਨੂੰ ਮੈਂ ਬੋਲਣਾ, ਲੈ ਮੈਂ ਮੈਂ ਪਵਾ ਕੇ ਦਿਖਾਉਣਾ ਪਿੰਡ। ਅਸੀਂ ਤਾਂ ਨਹੀਂ ਪੱਥਰ ਜੇ ਧਰਦੇ ਨੇ ਇਹ, ਅਸੀਂ ਬੋਲੋ ਵੀ ਪਿੰਡ ਦੇ ਹੋ ਤੁਸੀਂ, ਲੱਗਣ ਦੇ ਦੋਗੇ?
ਕਦੇ ਜੋੜੇ
ਨਹੀਂ ਲੱਗਣ ਦਿੰਦੇ, ਨਹੀਂ ਲੱਗਣ ਦਿੰਦੇ, ਅਸੀਂ ਢਾਹਾਂਗੇ ਯਾਰ।
ਮੇਰੀ ਸੁਣੋ, ਚੇਤਨ ਸਿੰਘ ਜੋੜੇ ਮਾਜਰਾ ਨੂੰ ਤੁਹਾਨੂੰ ਕੋਈ ਕਦੇ ਮਿਲਣ ਦਾ ਮੌਕਾ ਮਿਲਿਆ?
ਮਿਲਦਾ ਉਦਣ ਆਏ ਤੇ ਅਸੀਂ ਉਦਣ ਬੋਲੇ ਨਹੀਂ, ਉਦਣ ਨਾ ਤਾਂ ਵੀਰੇ ਯਾਰ ਉਹ ਆਏ ਤੇ ਆਪਣੇ ਮੀਡੀਆ ਵਾਲੇ, ਉਦਣ ਆਏ ਨਹੀਂ ਮੀਡੀਆ ਵਾਲੇ ਮੈਨੂੰ ਲੱਗਦਾ।
ਅੱਜ ਆ ਗਏ।
ਅੱਜ ਆ ਗਏ, ਅੱਜ ਅਸੀਂ ਅਸੀਂ ਖੜੇ ਹਾਂ ਬੋਲ ਰਹੇ ਹਾਂ। ਨਹੀਂ ਮੈਂ ਤਾਂ ਬੋਲਣ ਲੱਗਿਆ ਸੀ, ਮੈਂ ਕਿਹਾ ਚੱਲ ਜਾਣ ਦੇ।
ਤੁਹਾਡੇ ਪਿੰਡ ਨੂੰ, ਤੁਹਾਡੇ ਹਲਕੇ ਦਾ ਕੈਬਨਿਟ ਮਿਨਿਸਟਰ ਆ ਚੇਤਨ ਜੋੜੇ ਮਾਜਰਾ, ਤੁਹਾਡੇ ਪਿੰਡ ਨੂੰ ਕੀ ਕੁਝ ਦਿੱਤਾ ਉਹਨੇ ਹੁਣ ਤੱਕ?
ਸਾਡੇ ਪਿੰਡ ਦਾ ਇੱਕ ਉਹ ਬਣਾਈ ਆ ਸੜਕ, ਉਹ ਵੀ ਬਣੀ ਆ।
ਹੂੰ
ਉਹ ਕਹਿੰਦੇ ਤੀਹ ਲੱਖ ਰੁਪਈਆ ਕਹਿੰਦਾ ਮੈਨੇ ਇਸ ਪਿੰਡ ਨੂੰ ਦੇਤਾ। ਮੈਂ ਮਨ 'ਚ ਸੋਚਿਆ ਸੌ ਗਜ ਹੈ ਨਹੀਂ ਜਗ੍ਹਾ, ਸੌ ਮੀਟਰ ਨਹੀਂ ਹੋਣੀ ਸੜਕ, ਤੁਸੀਂ ਵੀਹ ਲੱਖ ਤੁਸੀਂ ਕਹਿ ਦਿਓ, ਤੁਸੀਂ ਤੀਹ ਲੱਖ ਜਿਹੜੀ ਲੱਖਾਂ ਦੇ ਅੱਖਾਂ 'ਚ ਰੇਤਾ ਪਾਇਆ ਜਾਂਦਾ ਸਰੇਆਮ, ਕਮਾਲ ਕਰਤੀ। ਇੰਨਾ ਤਾਂ ਲੋਕ ਅਸੀਂ ਅਣਜਾਣ ਨਹੀਂ।
ਅੱਗੇ ਵਾਸਤੇ ਨੂੰ ਵੋਟ ਕਿਸ ਕਿਹਨੂੰ ਪਾਉਂਗੇ?
ਅਸੀਂ ਤਾਂ ਜਿਹੜਾ ਸਾਡੇ ਦੇਸ਼ ਦਾ ਭਲਾ ਕਰੂ ਅਸੀਂ ਤਾਂ ਉਹਨੂੰ ਪਾਵਾਂਗੇ ਭਾਈ।
ਬਿਲਕੁਲ, ਕਹਿੰਦੇ ਭਲਾ ਕਰੂਗਾ। ਕਿਸ ਤਰ੍ਹਾਂ ਦੇਖਦੇ ਹੋ ਪੈਨਸ਼ਨ ਆਉਂਦੀ ਆ ਜਿਹੜਾ ਹਜ਼ਾਰ ਹਜ਼ਾਰ ਰੁਪਿਆ ਆਮ ਆਦਮੀ ਪਾ ਹੂੰ
ਉਹ ਵੀ ਨਹੀਂ ਆਇਆ, ਭੋਰਾ ਨਹੀਂ ਆਇਆ।
ਹੂੰ
ਹਾਂ, ਐਵੇਂ ਤਾਂ ਨਹੀਂ ਕਹਿਣਾ ਭਾਈ, ਕਹੇ ਜ਼ਰੂਰ ਗਏ, ਮਿਲਿਆ ਨਹੀਂ।
ਮਿਲਿਆ ਨਹੀਂ ਗਾ। ਫਿਰ ਵੋਟ ਹੁਣ ਤੁਸੀਂ ਵੋਟ ਪਾਉਣੀ ਆ,
ਵੋਟ ਤਾਂ ਅਸੀਂ ਸ- ਪਾ ਦਾਂਗੇ ਜਿੱਧਰ ਸਾਡਾ ਕੋਈ ਫਾਇਦਾ।
ਕਿਹਨੂੰ ਪਾਓ ਕਿਹਨੂੰ ਪਾਉਂਗੇ?
ਇੰਨੀ ਇੰਨੀ ਉਮਰ ਹੋ ਪੋਤੇ ਦੋ ਤੇ ਅੱਡੇ ਅੱਡੇ ਹੋ ਗਏ, ਕਦੇ ਜਨਮ ਪੱਤਰੀ ਲਿਆਓ, ਅਨਪੜ੍ਹ ਜਨਮ ਪੱਤਰੀ ਕਿੱਥੋਂ ਲਿਆਉਣਾ, ਕਿੱਥੋਂ ਲਿਆਉਣਾ ਮੈਨੂੰ ਅੱਜ
ਹਾਂ, ਵੋਟ ਤਾਂ ਅਸੀਂ ਹਰ ਸਾਲ ਸਰਜੀਤ ਨੂੰ ਪਾਉਂਦੇ ਹਾਂ।
ਕੌਣ ਕਹਿੰਦਾ?
ਜੀ? ਆ ਕਿਹੜੇ ਫਿਰਦੇ ਨੇ ਫਾਰਮ ਭਰਾਉਂਦੇ, ਜਨਮ ਪੱਤਰੀ ਲਿਆਓ, ਜਨਮ ਪੱਤਰੀ ਕਿੱਥੋਂ ਲਿਆਈਏ? ਅੱਗੇ ਕਿਹੜੀਆਂ ਜਨਮ ਜੇ ਬੜੇ ਬਕਾਹਾ ਚੁਗਲਾ ਨਰਮੇ ਚੁਗਲਾ, ਹੁਣ ਜਨਮ ਪੱਤਰੀ ਹੈ ਬੁੜੀਆਂ ਹੋ ਗਈਆਂ, ਪੈਨਸ਼ਨ ਹੁਣ ਤੱਕ ਨਹੀਂ ਲੱਗੀ ਨਾ, ਕਿੱਥੇ ਲੱਗੀ ਆ?
ਤੇ ਕਿਹਨੇ ਨਹੀਂ, ਜਦੋਂ ਵੋਟ ਜਦੋਂ ਵੋਟ ਮੰਗਣ ਆਉਂਦੇ ਨੇ ਤੁਸੀਂ ਲੱਗੀ ਨਹੀਂ। ਬਿਲਕੁਲ ਬਿਲਕੁਲ, ਕਿਸ ਤਰ੍ਹਾਂ ਦੇਖਦੇ ਹੋ ਕਿੰਨਾ ਕੁ ਕੰਮ ਆ ਤੁਹਾਡੇ ਪਿੰਡਾਂ ਦੇ ਵਿੱਚ ਹੋਇਆ?
ਸਾਡੇ ਪਿੰਡ 'ਚ ਤਾਂ ਤੁਹਾਡੇ ਸਾਹਮਣੇ ਦੇਖਦਾ, ਸਰਕਾਰ ਵੱਲੋਂ ਕੋਈ ਵੱਡੀ ਮਦਦ ਨਹੀਂ। ਇੱਕ ਆ ਪਿੱਛੇ ਗ੍ਰਾਂਟ ਆਈ ਸੀ ਪੰਜ ਲੱਖ ਦੇ ਕਰੀਬ। ਨਹੀਂ, ਸਾਡਾ ਜਿਹੜਾ ਪੰਚਾਇਤ ਫੰਡ ਆ ਉਹਦੇ ਨਾਲ ਹੀ ਮਤਲਬ ਜਿਹੜਾ ਸ਼ਾਮਲਾਟ ਦੇ ਬੋਲੀ ਦੇ ਪੈਸੇ ਆਉਂਦੇ ਨੇ, ਜਿਹੜਾ ਕੰਮ ਕੀਤਾ ਪਿੰਡ 'ਚ। ਪੰਦਰਵੇਂ ਵਿੱਤ ਕਮਿਸ਼ਨ ਦੇ ਪੈਸੇ ਸਾਡੇ ਰੋਕੇ ਗਏ, ਲੱਗਣ ਨਹੀਂ ਦਿੱਤੇ ਗਏ। ਉਹ ਪਰਿਵਾਰ ਆ ਇੱਕ ਸਾਡੇ ਡੇਰੇ ਬਾਜੀਗਰ ਭਾਈਚਾਰਾ ਰਹਿੰਦਾ ਕਲੋਨੀਆਂ ਤੋਂ, ਉਹ ਕਹਿੰਦੇ ਨੇ ਉਹਦਾ ਨਾਲੇ ਦਾ ਕੰਮ ਸੀ, ਉਹਨਾਂ ਨੇ ਸਾਨੂੰ ਕਹਿਣਾ ਹੀ ਆ, ਪਰ ਉਹ ਕਰਨ ਦਿੱਤਾ ਗਿਆ ਸਾਤੋਂ। ਆਹ ਗਰੀਬ ਪਰਿਵਾਰ ਖੜੇ ਦੇ ਕਣਕ ਰੋਕੀ ਗਈ, ਆਹ ਜ਼ਿਮੀਂਦਾਰ ਪਰਿਵਾਰ ਖੜਾ, ਇਹਦੇ ਅਸੀਂ ਨੇ ਆਪ ਜਾ ਕੇ ਨਾਲ ਫਸਲ ਜਦੋਂ ਹੜ੍ਹ ਆਏ, ਨਾਲ ਸਰਵੇ ਕਰਵਾਇਆ, ਲੇਕਿਨ ਦਿਖਾਓ ਇੱਕ ਰੁਪਈਆ ਨਹੀਂ ਮਿਲਿਆ ਇਹਨੂੰ ਵਿਚਾਰੇ ਨੂੰ।
ਕੀ ਕਹਿੰਦੇ ਨੇ ਇਹ? ਕਹਿੰਦੇ ਨੇ ਤੁਹਾਨੂੰ ਅਹ, ਜੋ ਮੁਆਵਜ਼ਾ ਸਰਕਾਰ ਵੱਲੋਂ ਜਾਰੀ ਕੀਤਾ ਸੀ, ਮਿਲਿਆ ਨਹੀਂ?
ਨਹੀਂ, ਕੋਈ ਮਿਲਿਆ ਨਹੀਂ। ਅਸੀਂ ਸਮਕਾ ਦਸ ਵਾਰੀ ਪਟਵਾਰੀ ਨੇ ਲਏ, ਰਖੜਾ ਸਾਹਿਬ ਦੀ ਕੋਠੀ 'ਚ ਬੈਠਾ ਸੀ ਪਟਵਾਰੀ, ਉੱਥੇ ਗਏ, ਉੱਥੇ ਲਿਖਾਇਆ, ਇਹ ਕਹਿੰਦਾ ਵੀ ਤੁਹਾਨੂੰ ਆ ਜਾਊਗਾ, ਕੋਈ ਪੈਸਾ ਨਹੀਂ ਆਇਆ ਹਜੇ ਤੇ। ਨਾ ਤਾਂ ਪਹਿਲਾਂ ਗੋਲੇ ਪਏ ਤੇ ਉਹਨਾਂ ਦਾ ਆਇਆ ਕੋਈ, ਨਾ ਹੁਣ ਹੜ੍ਹ ਆਇਆ ਸੀਗਾ, ਨਾ ਕੋਈ ਇਹਦਾ ਪੈਸਾ ਆਇਆ। ਅਸੀਂ ਤਾਂ ਹੰਭ ਗਏ ਗੇੜੇ ਮਾਰ ਮਾਰ ਕੇ ਪਟਵਾਰੀਆਂ ਦੇ, ਕੋਈ ਪੈਸਾ ਨਹੀਂ ਆਇਆ ਸਾਨੂੰ ਹਜੇ ਤੱਕ।
ਇੱਕ ਜੂਨ ਨੂੰ ਵੋਟ ਦੇਣੀ ਆ ਤੁਸੀਂ, ਫਿਰ ਕਿਸ ਤਰ੍ਹਾਂ ਦੇਖੋਗੇ ਹੁਣ?
ਹਾਂਜੀ। ਵੋਟ ਤਾਂ ਜੀ ਅਕਾਲੀ ਦਲ ਨੂੰ, ਸਾਡੇ ਪਿੰਡ ਦਾ ਬੰਦਾ ਇਹ, ਇਹਨਾਂ ਨੂੰ ਦੇਵਾਂਗੇ ਕਿ ਸਾਡੇ ਪਿੰਡ ਦੇ ਨੇ ਪਹਿਲਾਂ ਵੀ ਇਹੀ ਦਿੰਦੇ ਆ ਰਹੇ ਆ।
ਬਿਲਕੁਲ, ਜਿਸ ਤਰ੍ਹਾਂ ਕਿ ਅਸੀਂ ਪਿੰਡ ਰਖੜਾ ਦੇ ਵਿੱਚ ਗੱਲਬਾਤ ਆ ਜਿਹੜੀ ਕੀਤੀ ਆ, ਲੋਕਾਂ ਦੇ ਵੱਖਰੇ ਵੱਖਰੇ ਸੁਝਾਅ ਸਨ, ਜਿਨ੍ਹਾਂ ਦਾ ਕਹਿਣਾ ਕਿ ਵਾਅਦੇ ਜ਼ਰੂਰ ਕੀਤੇ ਨੇ, ਪਰ ਅਠਾਈ ਮਹੀਨੇ ਹੋ ਚੱਲੇ ਨੇ ਇਸ ਪੰਜਾਬ ਦੀ ਸਰਕਾਰ ਨੂੰ, ਪਰ ਲੋਕ ਕਹਿੰਦੇ ਨੇ ਹੁਣ ਵੋਟ ਦੇ ਨਾਲ ਅਸੀਂ ਆਪਣਾ ਹਿਸਾਬ ਲਵਾਂਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।